ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं।
ਟ੍ਰੈਂਡ ਬਣਦੇ ਨਹੀਂ ਫੋਨ ਤੇ, ਸਾਡੇ ਜਿਉਣ ਤੇ ਵੱਜਣਾ ਨਹੀਂ ਕਿਹੜਾ ਸ਼ਹਿਰ।
ਘਬਰਾਓ ਨਾ, ਇੱਥੇ ਹੀ ਕੰਮ ਕਰਦੇ ਆ। ਮੈਂ ਤੁਹਾਡਾ ਬਹੁਤ ਵੱਡਾ ਫੈਨ ਆ, ਹਰ ਇੱਕ ਵੀਡੀਓ ਤੇ ਗਾਲਾਂ ਕੱਢਦਾ।
ਕਿਹੜਾ ਸ਼ਹਿਰ ਪੁੱਛਦੀਆਂ ਫੋਨ ਤੇ, ਲੈਂਦੀਆਂ ਨੇ ਰੋਕ ਨੀ, ਤੂੰ ਨਾ ਪਵੇ ਰੋਬ ਨੀ ਯਾਰ।
ਮਾਝੇ ਵਾਲੇ ਨਾ ਨਾ ਬਾਥਰੂਮ ਵਾਲੇ, ਝੁੱਗੀ ਵਾਲੇ ਨਾ ਨਾ ਵਿਹੜੇ ਵਾਲੇ। ਵੀਰ ਜੀ, ਤੁਸੀਂ ਟੀਵੀ ਤੇ ਆਇਆ ਕਰੋ, ਮੈਂ ਟੀਵੀ ਨਹੀਂ ਦੇਖਦਾ।
ਚੱਕਵੀਆਂ ਘਰੇ ਰੱਖਦਾ ਏ ਘੋੜੀਆਂ, ਉਹ ਕੁੜੀ ਦੇ ਹੁਸਨ
ਪਿਸਤੌਲ ਤਾਂ ਸਹੀ ਕਰਕੇ ਪਾਲਾ ਬ్రో, ਮੌਕੇ ਤੇ ਨਹੀਂ ਚੱਲਣਾ। ਪੰਪ ਦਾ ਸਿਆਪਾ ਵਾ ਬਸ। ਮੈਂ ਤੇਰੇ ਸੱਚੀ ਚਪੇੜਾਂ ਮਾਰਨੀਆਂ ਜੇ ਇੱਥੇ ਹੁੰਦਾ ਤਾਂ।
ਨੇ ਵੀ ਅੱਤ ਕਰਤੀ, ਮੁੰਡਾ ਵੈਲ ਪੁਣੇ ਦੀਆਂ ਚੜੇ ਪੌੜੀਆਂ।
ਪਿਸਤੌਲ ਨਕਲੀ ਆ, ਪਰ ਪੁਲਿਸ ਵਾਲੇ ਕੋਲ ਚਪੇੜਾਂ ਅਸਲੀਆਂ ਪੈ ਜਾਣੀਆਂ। ਹਾਏ ਹਾਏ ਸੋਹਣਿਓ, ਇੰਨਾ ਨਾ ਮਾਰੋ ਗਰੀਬ ਨੂੰ।
ਹੁਸਨ ਨੇ ਵੀ ਅੱਤ ਕਰਤੀ, ਮੁੰਡਾ ਵੈਲ ਪੁਣੇ ਦੀਆਂ ਚੜੇ ਪੌੜੀਆਂ।
ਬੰਦਾ ਮਾਰਤਾ ਓਏ। ਵੀਰ ਜੀ, ਟੈਨਸ਼ਨ ਨਹੀਂ ਲੈਣੀ, ਜਿਹੜੇ ਗਾਲਾਂ ਕੱਢਦੇ ਮੈਂ ਵੀ ਉਹਨਾਂ ਨਾਲ ਹੀ ਆ।
ਸੱਚ ਜਾਣੀ ਤੇਰਾ ਨੀ।
ਇੰਨੀਆਂ ਨਿੱਕੀਆਂ ਉਮਰਾਂ ਵਿੱਚ ਇੰਨੇ ਵੱਡੇ ਦੁੱਖ ਕੋਈ ਵਿਰਲਾ ਹੀ ਸਮਝ ਸਕਦਾ। ਨਿਆਣੀ ਉਮਰੇ ਰੋਗ ਲਵਾ ਲਿਆ ਵੈਰੀਆ।
ਤੇਰਾ ਨੀ ਖਿਆਲ ਦਿਲੋਂ ਕੱਢਦਾ।
ਘਰ ਦੇ ਕਹਿੰਦੇ ਸੀ ਚੱਲ ਆਪੇ ਵੱਡਾ ਹੋ ਕੇ ਸਿਆਣਾ ਹੋ ਜੂ। ਧੰਨ ਹੌਸਲਾ ਤੇਰਾ ਘਰਦਿਆਂ ਦਾ, ਜਿਨ੍ਹਾਂ ਨੇ ਤੇਰੀ ਵੀਡੀਓ ਦੇਖ ਕੇ ਘਰੋਂ ਨਹੀਂ ਕੱਢਿਆ।
ਤੇਰੇ ਘਰ ਵਾਲਾ ਅਸੀਂ।
ਰੋਣਾ ਕਢਾਤਾ ਬਾਪੂ ਜੀ ਤੁਸੀਂ। ਅਕਾਲੀ ਦਲ ਛੱਡਣ ਤੋਂ ਬਾਅਦ ਬੰਦਾ ਨਾਲ ਨਾਲ ਜਾ ਰਿਹਾ, ਕਿਤੇ ਭੱਜ ਨਾ ਜਾਏ ਲੈ ਕੇ।
ਪਰ ਸੱਚ ਆ, ਪੁੱਤ ਨਸ਼ਾ ਲੈਣ ਗਿਆ 500 ਦਾ, ਪਿਓ ਲੈਣ ਗਿਆ ਦਾਰੂ 1000
ਵਾਹ ਚਰਨ ਲਿਖਾਰੀ ਜੀ, ਕਿਆ ਗੱਲ ਲਿਖੀ ਹੈ। ਬਾਈ ਜੀ, ਗੱਲ ਤਾਂ ਸੱਚ ਹੈ, ਪਰ ਹਾਸੀ ਫਿਰ ਵੀ ਨਹੀਂ ਕੰਟਰੋਲ ਹੋਈ ਮੇਥੋਂ।
ਰੁਪਏ ਦੀ। ਮਾਂ 2 ਰੁਪਏ ਦੀ ਕਣਕ ਲੈਣ ਲਈ।
ਹਾਏ ਤੇਰਾ ਅੱਖਾਂ ਭਰਨ ਵਾਲਾ ਸੀਨ, ਇਹ ਮਰੂ ਲੋਕਾਂ ਦੀ ਟੈਨਸ਼ਨ ਲੈ ਕੇ।
ਮਾਂ ਲੰਬੀ ਲਾਈਨ 'ਚ ਖੜੀ ਆ। ਦੇਖੋ ਯਾਰ, ਕਿੱਡੀ ਵੱਡੀ ਗੱਲ ਆ। ਇੱਕ ਮਾਂ ਦੇਖੋ ਰੱਬ ਦਾ ਹੀ ਰੂਪ।
ਨਸ਼ਾ 500 ਦਾ ਆਉਂਦਾ, ਬੋਤਲ ਮਹਿੰਗੀ ਹੋ ਗਈ, ਇਸ ਲਈ ਨਸ਼ਾ ਕਰੋ, ਦਾਰੂ ਨਹੀਂ। ਹਾਏ ਚੰਦਰਿਆ, ਕਿੰਨਾ ਡੂੰਘਾ ਲਿਖਿਆ ਸ਼ਾਇਰੀ ਨੂੰ। ਕਿੰਨੀ ਵਾਰ ਕਿਹਾ ਲਾਈਨਾਂ ਚੰਗੀ ਤਰ੍ਹਾਂ ਯਾਦ ਕਰ ਕਰ, ਭੁੱਲ ਜਾਣਾ।
ਆ ਕੇ ਚੁੱਕ ਵਿੱਚ ਜਿਹੜੇ
ਅੱਜ ਲੜਾਈ ਵੱਟ ਤੇ ਪਈ ਆ, ਤੇਰੇ ਮਾਮਾ ਹਰਨੀਆ ਹੋਇਆ ਵਾ।
ਬੁਲਾਉਂਦੇ ਬੱਕਰੇ, ਕੱਢੂਗਾ ਭੁਲੇਖੇ ਜਿਹੜੇ ਦਿਨ ਟੱਕਰੇ।
ਆਪਰੇਸ਼ਨ ਸੰਦੂਰ ਕਾਮਯਾਬ ਹੋ ਗਿਆ ਲੱਗਦਾ। ਸਾਲਾ ਸਲੋ ਮੋਸ਼ਨ ਹੀ ਫੇਲ ਕਰਤਾ।
ਟੱਕਰੇ।
ਵੱਡਾ ਆਪਰੇਸ਼ਨ ਕਰਾਇਆ ਲੱਗਦਾ ਵੀਰ ਨੇ। ਮੂੰਹ ਨਾ ਖੋਲੀ, ਕੂਲਿਪ ਡਿੱਗ ਜਾਣੀ ਆ।
ਮੰਗਦੀ ਐ ਖੈਰ ਪਾਉਣ ਨੂੰ, ਤੈਨੂੰ ਸਾਡਾ ਹੀ ਪਿੰਡ ਲੱਭਿਆ ਸੀ ਵੈਰ ਪਾਉਣ ਨੂੰ। ਵੇ ਉਹਨਾਂ ਮੂਹਰੇ ਹੋ
ਨੱਚਦੀ ਇਹ ਪਈ ਆ, ਸ਼ਰਮ ਮੈਨੂੰ ਆਈ ਜਾਂਦੀ ਆ। ਪਬਲਿਕ 'ਚ ਹੌਸਲਾ ਕਿੱਦਾਂ ਕਰਦੇ? ਇਹਦਾ ਮਤਲਬ ਸਾਡੇ ਵਿੱਚ ਹੌਸਲਾ ਨਹੀਂ ਹੈਗਾ।
ਕੇ ਜਦੋਂ ਤੇਰੀ ਕਾਰ ਡੱਕ ਲਈ, ਵੇ ਮੈਂ ਸੁਣਿਆ ਗੰਡਾਸੀ ਸੀ ਤੂੰ ਝੱਟ ਕੱਢ ਲਈ। ਕਹਿੰਦੇ
ਪਿੱਛੇ ਉਹ ਮੁੰਡੇ ਥਾਂ ਮੇਰਾ ਭਰਾ ਹੁੰਦਾ, ਉਹਨੇ ਕੁੱਟਦੇ ਘਰ ਲੈ ਕੇ ਜਾਣੀ ਸੀ। ਸਾਲੀ ਮੈਨੂੰ ਕਿਉਂ ਸ਼ਰਮ ਆਉਂਦੀ ਪਈ ਆ?
ਦੀ ਵਾਰੀ ਸੁੱਕਾ ਤੈਨੂੰ ਜਾਣ ਨਹੀਂ ਦੇਣਾ, ਵੇ ਮੇਰੀ ਇੰਨੀ ਗੱਲ ਸੁਣ ਅੰਗ ਅੰਗ ਡਰਦੇ।
ਤੈਨੂੰ ਆਹੀ ਜਗ੍ਹਾ ਲੱਭੀ ਸੀ ਡਾਂਸ ਕਰਨ ਨੂੰ। ਕੌਨਫੀਡੈਂਸ ਨਾ ਨਾ ਓਵਰ ਕੌਨਫੀਡੈਂਸ।
ਮੈਂ ਪੂਰੇ ਦਿਨ 'ਚ ਜੇ ਲੱਡੂ ਖਾ ਲਾਂ ਨਾ, ਤਾਂ ਮੈਂ ਇਹ ਖਾ ਕੇ ਇਹਨੂੰ ਭੁੱਲ ਜਾਣਾ, ਠੀਕ ਆ। ਤੇ ਮੈਂ ਇਹਨੂੰ ਪੂਰੇ ਦਿਨ
ਚਾਲੋ ਸੇਵਕਾ, ਇੱਕ ਦਿਨ ਰੋਟੀ ਬੰਦ ਕਰਾਊ, ਮਰਨਾ ਤੇਰੇ ਪਿੱਛੇ ਲੱਗ ਕੇ। ਇੱਕ ਇਹ ਭੈਣ ਦੇ ਯਾਰ ਦੀ ਕੈਲਰੀ ਨਹੀਂ ਮੁੱਕਦੀ।
'ਚ ਗਿਣਨਾ ਵੀ ਨਹੀਂ ਹੈਗਾ, ਮੈਨੂੰ ਯਾਦ ਚੇਤੇ ਵੀ ਨਹੀਂ ਰਹਿਣਾ ਹੈਗਾ ਵੀ ਮੈਂ ਦਿਨ 'ਚ ਇੱਕ ਲੱਡੂ ਵੀ ਖਾਧਾ ਸੀਗਾ। ਤੇ ਇੱਕ
ਭੋਰੀ ਚੱਲ, ਵਾਈਫਾਈ ਤੇਰੇ ਕਰਕੇ ਹੀ ਲਵਾਇਆ। ਵੀਰੇ ਮੈਂ ਬਹੁਤ ਕੁਝ ਖਾਣਾ ਪਰ ਹਜੇ ਫਰਕ ਨਹੀਂ ਪੈਂਦਾ।
ਲੱਡੂ 'ਚ ਆਲਮੋਸਟ 1.5 ਰੋਟੀ ਜਿੰਨੀਆਂ ਕੈਲਰੀਜ਼ ਹੁੰਦੀਆਂ ਨੇ, ਠੀਕ ਆ। ਤਾਂ ਇਹੀ ਚੀਜ਼ਾਂ ਨੇ ਛੋਟੀਆਂ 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 ਛੋਟੀਆਂ।
ਉਹ ਭਰਾਵਾ ਮੇਰੇ ਫੋਨ ਤੇ ਨਾ ਆਇਆ ਕਰ। ਚੱਪਲ 'ਚ ਵੀਰ ਕਿੰਨੀ ਕੈਲਰੀ ਹੁੰਦੀ ਆ, ਖਾ ਲਾ ਮੇਰਾ ਵੀਰ। ਇਹ ਵੀਡੀਓ ਦੇਖ ਕੇ ਲੋਕਾਂ ਨੇ ਵਿਆਹ ਦੀ ਭਾਜੀ ਵਿੱਚ ਲੱਡੂ ਨਹੀਂ ਵੰਡਣੇ।
ਹਾਏ ਤੂੰ ਮਿਲਿਆ ਤੇ ਖੁਸ਼ ਹਾਂ, ਸੱਚੀ ਭੁੱਲ ਗਈ ਰੋਣਾ ਮੈਂ।
ਤੁਸੀਂ ਤਾਂ ਭੁੱਲ ਗਏ ਰੋਣਾ, ਸਾਨੂੰ ਕਿਉਂ ਰਵਾ ਰਹੇ ਹੋ ਵੀਡੀਓ ਪਾ ਕੇ? ਬਾਈ ਤੈਨੂੰ ਲੱਖ ਲੱਖ ਮੁਬਾਰਕਾਂ ਤੇ ਸਾਨੂੰ ਲੱਖ ਲੱਖ ਲਾਹਨਤਾਂ।
ਹਾਣ ਦਿਆ, ਹਾਏ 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 ਹਾਏ, ਹਾਣ ਦਿਆ ਤੂੰ।
ਬਾਈ ਹਲੇ ਚਾਹ ਵੀ ਨਹੀਂ ਪੀਤੀ ਸੀ। ਕਿਹੜੇ ਬਾਬੇ ਤੋਂ ਕਿਸਮਤ ਲਿਖਾਈ ਸੀ ਵੀਰ, ਸਾਨੂੰ ਵੀ ਦੱਸ ਦੇ ਯਾਰ।
ਤੂੰ ਸੋਹਣਾ ਨਹੀਂ ਵੇ, ਬਾਹਲਾ ਸੋਹਣਾ ਏ।
ਬਸ ਦੋ ਕਿਸ਼ਤਾਂ ਰਹਿ ਗਈਆਂ, ਮੈਂ ਫੋਨ ਹੀ ਵੇਚ ਦੇਣਾ। ਅਸੀਂ ਤਾਂ ਡੀਪੂ ਵਾਲੀ ਕਣਕ ਹੀ ਲੈਣ ਆਏ ਆ ਬਸ ਡੀਪੂ ਤੇ। ਅੱਗ ਲਾਤੀ ਉਹ ਬਾਬੇ ਨੇ, ਇੰਡਸਟਰੀ ਹਿਲਾਤੀ। ਬਾਬੇ ਨੇ ਆਪਦੇ ਵਿਆਹ ਵਾਲਾ ਪੈਂਟ ਕੋਟ ਅੱਜ ਕੱਢ ਹੀ ਲਿਆ। ਬਾਪੂ ਰੰਗ ਬੜਾ ਚਕਵਾਂ ਪਾਇਆ ਯਾਰ। ਡਰੋ ਨਾ ਮੱਲੋ, ਮੋਡੀਫਾਈ ਹੋ ਗਿਆ ਬਾਬਾ। ਬਾਬਾ ਜੀ ਕੁੜਤਾ ਤਾਂ ਅੰਦਰ ਕਰ ਲੈਂਦੇ।
ਅਣਖਾਂ ਤੇ ਆਜੇ ਮੁੜ ਦੇਖਦੇ ਨੀ ਪਿੱਛੇ ਮੁੰਡੇ ਮਜ਼੍ਹਬੀ ਸਿੱਖਾਂ ਤੇ ਨਾਲੇ ਜੱਟਾਂ ਦੇ ਨੀ।
ਕੋਈ ਪਾਪੀ ਰੂਹ ਹੋਊਗੀ ਜਿਹੜਾ ਇਹਨਾਂ ਨੂੰ ਗਾਲਾਂ ਨਾ ਕੱਢੇ। ਰਾਵਣ ਜਿਹਾ ਤੈਨੂੰ ਅੱਗ ਨਹੀਂ ਲਾਈ ਕਿਸੇ ਨੇ? ਨਾ ਨਾ, ਤੇਰੇ ਨਾਲ ਕੋਈ ਮੱਥਾ ਨਹੀਂ ਲਾ ਸਕਦਾ।
ਸਿੱਖਾਂ ਤੇ ਨਾਲੇ ਜੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ ਜੋ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ।
ਸਾਲਾ ਸਵੇਰੇ ਸਵੇਰੇ ਮੱਥੇ ਲੱਗ ਗਿਆ। ਜਾਪਾਨੀ ਖੁਸਰਾ। ਟੈਂਪੂ ਨਾਲ ਮੱਥਾ ਟੈਂਪੂ ਹੀ ਲਾ ਸਕਦੇ ਨੇ।
ਗੱਭਰੂ ਚ ਬੋਲਦੀ ਐ ਤੂੰ ਬੱਲੀਏ ਨੀ ਬੋਲੇ ਅਸਲਾ ਗੱਡੀ ਚ ਨੀ ਜਾਪਾਨ ਰੂਸਾਂ।
ਭਰਾ ਆਈਫੋਨ ਦੇ ਦੇ 4 ਕੁ ਦਿਨ ਵੀਡੀਓ ਬਣਾਉਣ ਲਈ। ਕਾਲਾ ਸਾਂਢ ਬਘਿਆੜ।
ਤੇਰੇ ਲਾਡਲੇ
ਔਰਾਂ ਦੀ ਗਰਾਰੀ ਬੱਲੀਏ ਨੀ, ਕਹਿੰਦੇ ਭਾਬੀ ਨੂੰ ਸ਼ਗਨ ਪਾਉਣਾ ਕਾਰ ਤੂੰ।
ਕਾਲਾ ਮੋਮਜ਼। ਬਾਈ ਜੀ, ਪਰਨਾ ਲਾ ਕੇ ਰੱਖ ਦੋ, ਤਿਆੜੀਆਂ ਲੱਗਦੀਆਂ ਆ ਗਈਆਂ।
ਤੂਸਾਂ ਦਾ ਤੇਰੇ ਲਾਡਲੇ ਦੇ ਔਰਾਂ ਦੀ ਗਰਾਰੀ ਬੱਲੀਏ ਨੀ, ਕਹਿੰਦੇ ਭਾਬੀ ਨੂੰ ਸ਼ਗਨ ਪਾਉਣਾ ਕਾਰ।
ਸਾਡੀ ਮੱਝ ਦਾ ਬੱਚਾ। ਕਾਰਤੂਸ ਦਾ ਨਾ ਨਾ ਲਕਸ ਸਾਬਣ ਦਾ। ਯੂਪੀ ਤੋਂ ਆਇਆ ਲੱਗਦਾ ਵੀਰ।
ਉਹ ਗੁਰੂਆ, ਤੂੰ ਟੈਨਸ਼ਨ ਕਿਉਂ ਲਈ ਜਾਂਦਾ ਵਾ? ਦੱਸ ਕਿਹੜੇ ਆ ਵਕੀਲਾਂ ਬਾਰੇ ਕਹੀ ਜਾਂਦਾ ਵਾ? ਵੇ ਮੈਂ
ਲੈ ਵੱਡੀ ਜੈਸਮੀਨ ਸੈਂਡਲ। ਕੋਈ ਪਾਪੀ ਰੂਹ ਹੋਗੀ ਜਿਹੜੇ ਗਾਲਾਂ ਨਾ ਕੱਢੇ।
ਤੇਰੇ ਕੇਸ ਨੂੰ ਬਚਾ ਲੈਣਾ ਆ, ਮੂਹਰੇ ਜੱਜ ਦੇ ਸ਼ਰੀਫ ਮੈਂ ਦਿਖਾ ਲੈਣਾ ਆ, ਤੈਨੂੰ ਬਿੱਲੇ ਬਦਮਾਸ਼।
ਮੂੰਹ ਸਾਲਾ ਐਵੇਂ ਕਰਦੀ ਹੈ ਜਿੱਦਾਂ ਕੰਧ ਜ਼ੀਰੋ ਕਾਣਾ ਖੇਡਿਆ ਹੁੰਦਾ। ਜੀ ਕਰਦਾ ਜਿਹੜੀ ਤੇਰੇ ਪਿੱਛੇ ਗੱਡੀ ਆ, ਉਹਦੇ ਥੱਲੇ ਸਿਰ ਦੇ ਕੇ ਮਾਰਦਾ। ਤੇਰੇ ਨਾਲ ਤਾਂ ਚੋਰੀਆਂ ਚਕਾਰੀਆਂ ਕਰਨ ਵਾਲੇ ਚੰਗੇ ਆ।
ਤੈਨੂੰ ਫਿਕਰ ਨਾ ਕੱਖ ਵੇ, ਤੂੰ ਸੈੱਟ ਹੁੰਨਾ ਖਾ ਕੇ ਕਾਲਾ ਮਾਲ ਸੋਹਣਿਆ।
ਆਓ ਪੱਟ ਹੋਣੀ ਏ ਨੀ
ਚਾਕਲੇਟ ਖਾਂਦਾ ਹਰਾਮਜ਼ਾਦਾ। ਮੇਰੀ ਚੋਰ ਵੀਰਾਂ ਨੂੰ ਬੇਨਤੀ ਹੈ, ਇਹਦਾ ਫੋਨ ਖੋ ਕੇ ਲੈ ਜਾਓ ਕੋਈ।
ਨਜ਼ਾਰੇ ਜੱਟ ਦੁਨੀਆ ਤੇ ਕਿਹੜਾ ਵਾਰ ਵਾਰ ਆਉਣੇ ਆ। ਉਹ ਜਿਹੜੀ ਖੁਰਗੀ ਹੱਡਾਂ 'ਚ ਉਹੀ ਆਪਣੀ
ਕਾਲਾ ਮਾਲ ਲਾਣਾ ਆਮ ਪਾਪੜ। ਇੱਕ ਵਾਰ 'ਚ ਹੀ ਤੋਲਾ ਖਾ ਗਿਆ ਵੀਰ ਲੱਗਦਾ। ਬੰਦੇ ਕੁੱਟਣ ਤੋਂ ਪਹਿਲਾਂ ਚਾਕਲੇਟ ਨਾਲ ਸਰੀਰ ਕਾਇਮ ਕਰਦਾ।
ਇਹੋ ਚਾਲ ਹੁੰਦੀ ਆ। ਓ ਕਰਨਾ ਤੂੰ ਵਹਿਮ ਫੜਾ ਫੋਕੀਆਂ ਨੀ ਮਾਰ।
ਦੰਦ ਕੱਢਦਾ ਹਰਾਮਜ਼ਾਦਾ। ਭੋਰੀ ਚੱਲ ਬਾਈ, ਅਸੀਂ ਵੀ ਵਿਹਲੇ ਹੀ ਆ। ਘੱਟ ਖਾਇਆ ਕਰ, ਸ਼ੂਗਰ ਹੋ ਜੂ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। comment ਵਿੱਚ ਆਪਣਾ ਨਾਮ ਤੇ ਆਪਣਾ ਪਤਾ ਜਰੂਰ ਦੱਸਿਓ, ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ। ਤੇ ਇੱਕ ਹੋਰ ਗੱਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੇਰੇ 10K complete ਹੋ ਗਏ ਆ ਤੇ ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਨਵੀਂ ਨਵੀਂ ਵੀਡੀਓ ਲੈ ਕੇ ਆਉਂਦਾ ਰਹੂੰਗਾ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.